ਸਮੁੰਦਰ ਤੇ ਟੀਵੀ ਤੇ ਦੇਖਦੇ ਹੁੰਦੇ ਸੀ, ਅਸਲ 'ਚ ਸਮੁੰਦਰ ਨਹੀਂ ਸੀ ਦੇਖਿਆ। ਤੇ ਸਮੁੰਦਰ ਨੇ ਬੜਾ ਆਕਰਸ਼ਿਤ ਕੀਤਾ ਸੀ ਕਿ ਸਮੁੰਦਰ ਦੀ ਲਾਈਫ ਕਿਸ ਤਰ੍ਹਾਂ ਉਹਦੀ, ਸਮੁੰਦਰ ਦੇ ਥੱਲੇ ਕੀ ਹੋਊਗਾ। ਤੇ ਉੱਥੇ ਉਹਨੂੰ ਵੇਖਣ ਦਾ, ਉਹਨੂੰ ਮਾਣਨ ਦਾ, ਉਹਨੂੰ ਐਕਸਪੀਰੀਅੰਸ ਕਰਨ ਦਾ ਇੱਕੋ ਜ਼ਰੀਆ ਸੀ ਕਿ ਨੌਸੈਨਾ 'ਚ ਜਾਇਆ ਜਾਵੇ। ਨੌਸੈਨਾ ਜਿਹੜੀ ਫੌਜ ਹੈ, ਫੌਜ ਨੇ ਹਮੇਸ਼ਾ ਅਟਰੈਕਟ ਕੀਤਾ ਸਾਨੂੰ।
शिप में जब आप तैनात होते हैं तो कितने तरह से शिप चलता है और आपको उस चलते चलते शिप में वेपन भी चलाना होता है?
ਤੇ ਉਹਦੇ 'ਚ ਜਦੋਂ ਵੀ ਸਮੁੰਦਰ ਦੀਆਂ ਲਹਿਰਾਂ ਦੇ ਉੱਤੇ ਇੱਕ ਸ਼ਿਪ ਨੂੰ ਕਰੀਬ ਤਿੰਨ ਤਰ੍ਹਾਂ ਦੀਆਂ ਮੂਵਮੈਂਟਸ ਨਾਲ ਜੂਝਣਾ ਪੈਂਦਾ ਹੈ। ਉਹਨਾਂ ਦਾ ਰੋਲ ਵੱਖਰਾ ਹੈ, ਜਿਨ੍ਹਾਂ 'ਚ ਮਿਜ਼ਾਈਲਸ ਨੇ। LTT ਦਾ ਜਿਹੜਾ ਬੇਸਿਕ ਕਨਸੈਪਟ ਸੀ ਨਾ ਜੀ, ਉਹ ਹਿਊਮਨ ਬੰਬਸ ਔਰ ਉਹ ਸੈਲਫ ਡਿਸਟਰਕਸ਼ਨ ਲਈ ਕਦੇ
लहरों पर हमेशा तैरता रहा हूँ, हवाओं के विपरीत हमेशा चलता रहा हूँ। आते रहे हैं कई तूफान इस समंदर में, लेकिन हमेशा देश की रक्षा के लिए सीना तान खड़ा रहा हूँ। ऐसी ही एक मिसाल हमारे साथ मौजूद है हमारे खास प्रोग्राम जय हिंद में, जिन्होंने नौसेना में रहकर देश की सेवा की। जय हिंद बलजिंदर जी, आपने नौसेना में ही आना क्यों पसंद किया?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਸਾਰੇ ਦਰਸ਼ਕਾਂ ਦਾ ਆਪਣੇ ਤਹਿ ਦਿਲੋਂ ਧੰਨਵਾਦੀ ਹਾਂ, ਤੁਹਾਡੇ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਮੌਕਾ ਦਿੱਤਾ, ਮੈਂ ਆਪਣੀ ਨੌਸੈਨਾ ਨੂੰ ਉਸ ਪਰਸਪੈਕਟਿਵ ਤੋਂ ਜਿਹੜਾ ਪੇਸ਼ ਕਰ ਸਕਾਂ।
ਸਮੁੰਦਰ ਨੇ ਹਮੇਸ਼ਾ ਮੈਨੂੰ ਬੜਾ ਰੋਮਾਂਚਿਤ ਕੀਤਾ ਸੀ। ਸਾਡੇ ਸਮੇਂ ਦੀ ਜਿਹੜੀ ਯੂਥ ਸੀ, 90ਆਂ ਦੀ ਜਿਹੜੀ ਯੂਥ ਸੀ, ਉਹ ਫੌਜ ਵੱਲੋਂ ਬੜੀ ਆਕਰਸ਼ਿਤ ਸੀ। ਮੈਂ ਕਿਉਂਕਿ ਪਟਿਆਲੇ ਦਾ ਰਹਿਣ ਵਾਲਾ, ਜਿਹੜਾ ਕਿ ਇੱਕ ਐਜੂਕੇਸ਼ਨਲ ਹੱਬ ਵਜੋਂ ਜਾਣਿਆ ਜਾਂਦਾ। ਸਾਨੂੰ ਉੱਥੇ ਫਸਟ ਆਰਮਡ ਡਿਵ ਹੈ, ਜਿੱਥੇ ਫੌਜ ਦੀ ਕਾਫੀ ਨਫਰੀ ਹੈ। ਤੁਸੀਂ ਫੌਜ ਨੂੰ ਉੱਥੇ ਬਹੁਤ ਭਾਰੀ ਗਿਣਤੀ 'ਚ ਦੇਖਦੇ ਹੋ, ਫੌਜ ਦੀਆਂ ਕਾਰਗੁਜ਼ਾਰੀਆਂ ਨੂੰ ਦੇਖਦੇ ਹੋ, ਤੇ ਉਹਦਾ ਹੀ ਇੱਕ ਹਿੱਸਾ ਨੌਸੈਨਾ।
जी
ਨੌਸੈਨਾ ਦੀ ਜਿਹੜੀ ਵਰਦੀ ਹੈ, ਉਹ ਮੈਨੂੰ ਬਹੁਤ ਅਟਰੈਕਟ ਕਰਦੀ ਹੈ ਤੇ ਹੁਣ ਵੀ ਮੈਨੂੰ ਬੜੀ ਅਟਰੈਕਟ ਕਰਦੀ ਹੈ।
जी।
ਮੈਂ ਜੇ ਮੈਨੂੰ ਦਿਲੋਂ ਪੁੱਛੋ ਤੇ ਮੈਂ ਆਪਣੀ ਨੇਵੀ ਦੀ ਜਿਹੜੀ ਯੂਨੀਫਾਰਮ ਆ, ਜਿਹੜੀ ਸਵੇਰੇ ਉੱਠ ਕੇ ਪਾਉਂਦਾ ਸੀ, ਉਹ ਮੈਂ ਅੱਜ ਵੀ ਮਿਸ ਕਰਦਾ ਜਦੋਂ ਮੈਂ ਸਿਵਲ ਯੂਨੀਫਾਰਮ ਪਾਉਂਦਾ then ਮਾਈ ਨੇਵਲ ਯੂਨੀਫਾਰਮ। ਤੇ ਜਿਹੜੀ ਲਾਈਫ ਸਟਾਈਲ ਸੀ, ਜਿਹੜੀ ਨੇਵੀ ਦੀ ਲਾਈਫ ਸੀ, ਉਹ ਹਮੇਸ਼ਾ ਹੀ ਬੜੀ ਰੋਮਾਂਚਕਾਰੀ ਰਹੀ ਹੈ। ਟ੍ਰੇਨਿੰਗ ਤੋਂ ਲੈ ਕੇ ਬਾਅਦ 'ਚ ਵੀ ਜਦੋਂ ਵੱਖ-ਵੱਖ ਜਗ੍ਹਾ ਤੇ ਆਪਣੀਆਂ ਸੇਵਾਵਾਂ ਦਿੰਦੇ ਆ, ਤੇ ਮੈਨੂੰ ਬੜਾ ਰੋਮਾਂਚਿਤ ਕੀਤਾ। ਫਿਰ ਨੌਸੈਨਾ 'ਚ ਜਾਣ ਦਾ ਮੈਂ ਸਮਝਦਾ ਖੁਸ਼ਕਿਸਮਤੀ ਸੀ ਕਿ ਮੈਨੂੰ ਨੌਸੈਨਾ ਦਾ ਇੱਕ ਮੈਂਬਰ ਹੋਣ ਦਾ ਮੌਕਾ ਮਿਲਿਆ ਤੇ ਮੈਂ ਆਪਣੀਆਂ ਸੇਵਾਵਾਂ ਨਿਭਾਈਆਂ।
जैसे आपने बताया कि मुझे नेवी की वर्दी से बड़ा प्यार था, क्या समंदर से भी आपको प्यार था?
ਸਮੁੰਦਰ ਸੇ ਵੀ ਓਨਾ ਹੀ ਪਿਆਰ ਸੀ। ਸਮੁੰਦਰ ਹਮੇਸ਼ਾ ਹੀ ਬੜਾ, ਜਦੋਂ ਪੁਰਾਣੇ ਸਮੇਂ 'ਚ, ਜਦੋਂ ਸਾਡੇ ਬਚਪਨ 'ਚ ਸਮੁੰਦਰ ਤੇ ਟੀਵੀ ਤੇ ਦੇਖਦੇ ਹੁੰਦੇ ਸੀ, ਅਸਲ 'ਚ ਸਮੁੰਦਰ ਨਹੀਂ ਸੀ ਦੇਖਿਆ, ਤੇ ਸਮੁੰਦਰ ਨੇ ਬੜਾ ਆਕਰਸ਼ਿਤ ਕੀਤਾ ਸੀ ਕਿ ਸਮੁੰਦਰ ਦੀ ਲਾਈਫ ਕਿਸ ਤਰ੍ਹਾਂ ਉਹਦੀ, ਸਮੁੰਦਰ ਦੇ ਥੱਲੇ ਕੀ ਹੋਊਗਾ, ਤੇ ਉੱਥੇ ਉਹਨੂੰ ਵੇਖਣ ਦਾ, ਉਹਨੂੰ ਮਾਣਨ ਦਾ, ਉਹਨੂੰ ਐਕਸਪੀਰੀਅੰਸ ਕਰਨ ਦਾ ਇੱਕੋ ਜ਼ਰੀਆ ਸੀ ਕਿ ਨੌਸੈਨਾ 'ਚ ਜਾਇਆ ਜਾਵੇ, ਤੇ ਫਿਰ ਉਹ ਮੌਕਾ ਮਿਲਿਆ। ਤੇ
जैसे आपने बताया कि 90s में देशभक्ति का यूथ में बहुत ज़्यादा प्रभाव था, देशभक्ति उनके रगों रगों में चल रही थी, तो उस समय आपने सेना में नौसेना चुनी, तो आपके घर वालों ने आपको सपोर्ट करी, क्योंकि आपके पिता खेती बाड़ी से हैं?
ਸਾਡਾ ਮੱਧਮ ਵਰਗੀ ਪਰਿਵਾਰ ਹੈ ਜਿਨ੍ਹਾਂ ਦਾ ਕਿਸਾਨੀ ਨਾਲ ਸੰਬੰਧਿਤ ਹੈ ਜਿਹੜਾ ਸੰਬੰਧ, ਤੇ ਨੌਸੈਨਾ ਜਿਹੜੀ ਫੌਜ ਹੈ, ਫੌਜ ਨੇ ਹਮੇਸ਼ਾ ਅਟਰੈਕਟ ਕੀਤਾ ਸਾਨੂੰ, ਤੇ ਫੌਜ ਨੇ ਅਟਰੈਕਟ ਕੀਤਾ, ਉਹਦੇ ਚੋਂ ਨੌਸੈਨਾ ਕਿਉਂਕਿ ਫੌਜ ਦਾ ਹੀ ਇੱਕ ਪਾਰਟ ਸੀ, ਤੇ ਇਸ ਕਰਕੇ ਮੇਰਾ ਕਿਉਂਕਿ ਰੁਝਾਨ ਵੀ ਸੀ ਨੌਸੈਨਾ ਵੱਲ, ਤੇ ਫਿਰ ਮੈਂ ਨੌਸੈਨਾ ਨੂੰ ਚੂਜ਼ ਕੀਤਾ।
परिवार की तरफ से हमेशा आपको सपोर्ट रही है?
ਹਮੇਸ਼ਾ ਸਪੋਰਟ ਰਹੀ ਹੈ। ਫੌਜ ਮਾਤਾ ਪਿਤਾ ਨੇ ਬਹੁਤ ਸਪੋਰਟ ਕੀਤਾ ਉਹਨਾਂ ਨੇ ਹਮੇਸ਼ਾ ਹੀ।
आपके पिताजी ने आपको कितना सपोर्ट किया है?
ਉਹਨਾਂ ਨੇ ਕਿਉਂਕਿ ਆਪ ਫੌਜ ਜਿਹੜੀ ਹੈ ਨੇੜਿਓਂ ਹੋ ਕੇ ਵੇਖੀ ਸੀ, ਕਿਉਂਕਿ ਉੱਥੋਂ ਉਹਨਾਂ ਨੇ ਆਪਣੇ ਬਚਪਨ 'ਚ ਉਹ 47 ਦਾ ਟਾਈਮ ਦੇਖਿਆ, ਜੰਗਾਂ ਵੇਖੀਆਂ ਨੇ ਇਸ ਖਿੱਤੇ ਦੇ ਹੋਣ ਕਰਕੇ, ਤੇ ਉਹਨਾਂ ਨੇ ਇਸ ਵੱਲ ਕਦੇ ਵੀ ਉਹਨਾਂ ਨੂੰ ਜਿਹੜਾ ਉਹ ਰੋੜਾ ਨਹੀਂ, ਉਹਨਾਂ ਸਗੋਂ ਮਾਣ ਮਹਿਸੂਸ ਕੀਤਾ ਕਿ ਅਸੀਂ ਜਿਹੜਾ ਫੌਜ 'ਚ ਜਾਈਏ ਤੇ ਆਪਣੇ ਦੇਸ਼ ਲਈ, ਆਪਣੇ ਖਿੱਤੇ ਲਈ, ਆਪਣੇ ਪਰਿਵਾਰ ਲਈ ਜਿਹੜਾ ਉਹ ਉਹਨਾਂ ਦਾ ਨਾਂ ਰੋਸ਼ਨ ਕਰੀਏ।
पहली बार आप कब समंदर में गए देश की रक्षा के लिए?
ਪਹਿਲੀ ਵਾਰ ਜਿਹੜੇ ਸ਼ਿਪ ਦੇ ਵਿੱਚ ਸਾਡੀ ਐਕਚੁਅਲੀ ਟ੍ਰੇਨਿੰਗ, ਜਦੋਂ ਨੇਵਲ ਅਕੈਡਮੀ 'ਚ ਟ੍ਰੇਨਿੰਗ ਹੁੰਦੀ ਹੈ, ਉਦੋਂ ਵੀ ਸਾਨੂੰ ਐਕਸਪੋਜ਼ਰ ਸ਼ਿਪਸ ਦਾ ਦਿੱਤਾ ਜਾਂਦਾ। ਉਸ ਤੋਂ ਬਾਅਦ ਸਾਡੀ ਸ਼ਿਪ ਟ੍ਰੇਨਿੰਗ ਵੀ ਹੁੰਦੀ ਹੈ, ਉਦੋਂ ਵੀ ਸਾਨੂੰ ਐਕਸਪੋਜ਼ਰ ਨੇਵਲ ਸ਼ਿਪਸ ਤੇ ਦਿੱਤਾ ਜਾਂਦਾ। ਫਿਰ ਜਦੋਂ ਤੁਹਾਡੀ ਟ੍ਰੇਨਿੰਗ ਕੰਪਲੀਟ ਹੋ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਤੁਹਾਡੀਆਂ ਆਪਰੇਸ਼ਨਲ ਅਸਾਈਨਮੈਂਟਸ ਹੋ ਜਾਂਦੀਆਂ ਸ਼ੁਰੂ, ਤੇ ਫਿਰ get on with your job as and when you are assigned with. ਉਹ ਜਦੋਂ ਸ਼ਿਪ ਸੇ ਅਪਾਇੰਟਮੈਂਟ ਹੁੰਦੀ ਹੈ, ਉਦੋਂ ਤੁਹਾਨੂੰ, ਮੈਨੂੰ ਯਾਦ ਹੈ, ਜਿਹੜਾ ਪਹਿਲਾ ਸ਼ਿਪ, ਛੋਟਾ ਸ਼ਿਪ ਸੀਗਾ, ਉਹ ਸੀ ਖੁਕਰੀ, ਔਰ ਉਹ ਵੀ ਬੰਬੇ 'ਚ। ਸਪੈਸ਼ਲੀ ਡਿਊਰਿੰਗ ਮੌਨਸੂਨਸ ਸ਼ਿਪ ਬੜਾ, ਜਿਹੜਾ ਸੀ ਹੈ, ਬੜਾ ਰਫ ਹੁੰਦਾ, ਤੇ ਉਹਨੂੰ ਫੇਸ ਕਰਨਾ ਉਸ ਟਾਈਮ ਤੇ ਸੀ ਦੀਆਂ ਜਿਹੜੀਆਂ ਸਮੁੰਦਰ ਦੀਆਂ ਲਹਿਰਾਂ ਦੇ ਉੱਤੇ, ਜਿੱਥੇ ਕਿ ਤੁਸੀਂ ਸਮੁੰਦਰ ਦੇ ਜਿਹੜੇ ਆ ਉਹ ਐਕਸਪੀਰੀਅੰਸ ਦੇ ਅਗੇਂਸਟ ਤਾਂ ਤੁਸੀਂ ਆਪਣੇ ਆਪ ਨੂੰ ਮੇਨਟੇਨ ਕਰਨਾ ਹੀ ਹੁੰਦਾ, ਤੁਹਾਨੂੰ ਆਪਣੀ ਐਫੀਸ਼ੀਐਂਸੀ ਜਿਹੜੀ ਆ ਉਹ ਪੀਕ ਲੈਵਲ ਤੇ ਰੱਖਣੀ ਪੈਂਦੀ ਹੈ। ਪਲੱਸ ਤੁਸੀਂ ਤੁਹਾਡੀ ਵੈਪਨਰੀ ਯੂਜ਼ ਕਰਨੀ ਹੈ, ਤੁਸੀਂ ਪਹਿਲਾਂ ਸੈਂਸਰ ਯੂਜ਼ ਕਰਨੇ ਆ, ਫਿਰ ਵੈਪਨ ਯੂਜ਼ ਕਰਨੇ ਆ, ਫਿਰ ਜਿਹੜਾ ਜਿਹੜਾ ਤੁਹਾਡਾ ਵੀ ਰੋਲ ਜਿਹੜਾ ਵੀ ਅਸਾਈਨ ਕੀਤਾ ਹੋਇਆ, ਤੁਸੀਂ ਉਸ ਰੋਲ 'ਚ ਉਹਨੂੰ ਨਿਭਾਉਣਾ, ਤੇ ਉਹ ਬੜਾ ਚੈਲੰਜਿੰਗ ਹੁੰਦਾ। ਖੁਕਰੀ ਸ਼ਿਪ ਜਿਹੜਾ ਸੀ, ਉਹ ਬੜਾ ਚੈਲੰਜਿੰਗ ਸ਼ਿਪ ਸੀਗਾ, ਛੋਟਾ compact ships with lot of armament, ਜਿਹਦੇ 'ਚ ਜਿਹੜੀਆਂ SSMs ਵੀ ਸੀਗੀਆਂ, ਜਿਹਦੇ 'ਚ ਸਾਡੇ ਕੋਲ ਬਾਕੀ ਛੋਟੇ ਵੈਪਨਸ ਵੀ ਸੀਗੀਆਂ, ਤੇ it was very challenging, small ship packed with weapons.
Ship में जब आप तैनात होते हैं तो कितनी तरह से शिप चलता है और आपको उस चलते चलते शिप में वेपन भी चलाना होता है?
ਜਦੋਂ ਵੀ ਸ਼ਿਪ ਚੱਲਦਾ ਨਾ ਜੋ ਸੀ ਸਟੇਟ ਦੇ ਵਿੱਚ, ਇੱਕ ਤਾਂ ਸੀ ਸਟੇਟ ਦੇ ਉੱਤੇ ਡਿਪੈਂਡ ਕਰਦਾ ਕਿ ਸੀ ਸਟੇਟ ਕਿੰਨੀ ਰਫ ਆ। ਗਲਾਸੀ ਸੀ ਸਟੇਟ ਤੋਂ ਲੈ ਕੇ ਜਿਹੜੀ ਆ ਸਟ੍ਰੋਮੀ ਸੀ ਸਟੇਟ ਤੱਕ ਹੁੰਦੀਆਂ ਨੇ, ਤੇ ਉਹਦੇ 'ਚ ਜਦੋਂ ਵੀ ਸਮੁੰਦਰ ਦੀਆਂ ਲਹਿਰਾਂ ਦੇ ਉੱਤੇ ਇੱਕ ਸ਼ਿਪ ਨੂੰ ਕਰੀਬ ਤਿੰਨ ਤਰ੍ਹਾਂ ਦੀਆਂ ਮੂਵਮੈਂਟਸ ਨਾਲ ਜੂਝਣਾ ਪੈਂਦਾ। ਇੱਕ ਰੋਲਿੰਗ, ਕਿ ਸ਼ਿਪ ਜਿਹੜਾ ਉਹ ਰੋਲ ਕਰ ਰਿਹਾ, ਇੱਕ ਪਿਚਿੰਗ, ਕਿ ਸ਼ਿਪ ਅਪ ਐਂਡ ਡਾਊਨ ਹੋ ਰਿਹਾ, ਇੱਕ ਯੋਇੰਗ ਹੁੰਦੀ ਹੈ ਜਿਹੜੀ ਹੈ, ਇੱਕ ਕੰਬੀਨੇਸ਼ਨ ਦੋਹਾਂ ਦਾ ਹੁੰਦਾ। ਸੋ ਉਹਦੇ ਵਿੱਚ ਤੁਹਾਡੀ ਇਹ ਸ਼ਿਪ ਵੀ ਮੂਵ ਹੋ ਰਿਹਾ, ਮਤਲਬ ਪੂਰਾ ਸਟਰਕਚਰ ਮੂਵ ਹੋ ਰਿਹਾ, ਉਹਦੇ ਨਾਲ ਤੁਹਾਡੀ ਬਾਡੀ ਮੂਵ ਹੋ ਰਹੀ ਹੈ, ਉਹਦੇ ਨਾਲ ਤੁਹਾਨੂੰ ਜਿਹੜੀ ਆਪਣੀ ਐਫੀਸ਼ੀਐਂਸੀ ਮੇਨਟੇਨ ਕਰਕੇ ਤੇ ਸੈਂਸਰਸ ਤੇ ਜਿਹੜੇ ਵੈਪਨ ਨੇ ਉਹਨਾਂ ਨੂੰ ਯੂਜ਼ ਕਰਨਾ, it is very challenging. ਤੇ
आपका अहम रोल क्या रहता था? आप क्या उस समय जब नौसेना में गए तो आपकी ड्यूटी क्या होती थी? किस तरह की ड्यूटी करते थे? पेट्रोलिंग थी आपकी मेन ड्यूटी?
ਇਹ ਡਿਪੈਂਡ ਕਰਦਾ ਜੀ ਕਿਹੜੇ ਸ਼ਿਪ ਤੇ ਤੁਸੀਂ ਪੋਸਟਡ ਹੈਗੇ ਹੋ। ਕੁਝ ਸ਼ਿਪਸ ਨੇ ਜਿਹੜੇ, ਜਿੱਦਾਂ ਮੈਂ ਇਹ ਸ਼ਿਪਸ ਦੀ ਗੱਲ ਕਰ ਰਿਹਾ, ਉਹ ਲੜਾਈ ਜਿਹਦੇ 'ਚ ਵੈਪਨਸ ਨੇ, ਪੂਰੇ ਆਰਮਾਮੈਂਟਸ ਨੇ, ਉਹਨਾਂ ਦਾ ਰੋਲ ਵੱਖਰਾ, ਜਿਨ੍ਹਾਂ 'ਚ ਮਿਜ਼ਾਈਲਸ ਨੇ, ਜਿਨ੍ਹਾਂ 'ਚ ਟੋਰਪੀਡੋਜ਼ ਨੇ, ਉਹਨਾਂ ਦਾ ਰੋਲ ਵੱਖਰਾ ਹੈ। ਕੁਝ ਸ਼ਿਪਸ ਨੇ ਜਿਹੜੇ ਸਮਾਲ ਸ਼ਿਪਸ, ਜਿਨ੍ਹਾਂ ਦਾ ਰੋਲ ਹੈ ਸੀਵਰਡ ਡਿਫੈਂਸ, ਜਿਹੜੇ ਆ ਹਾਰਬਰ ਡਿਫੈਂਸ ਲਈ ਯੂਜ਼ ਹੁੰਦੇ ਆ, ਉਹ ਸ਼ਿਪਸ ਦਾ ਰੋਲ ਹੈ patrolling in and round or in earmarked area। ਉਹਨਾਂ ਨੂੰ ਕੋਈ ਏਰੀਆ ਦਿੱਤਾ ਜਾਂਦਾ ਜਿਹਦੇ 'ਚ ਉਹ ਜਾ ਕੇ ਪੈਟਰੋਲਿੰਗ ਕਰਦੇ ਆ, ਤੇ ਉਹ ਆਪਣਾ ਜਿਹੜਾ ਬੇਸਿਕਲੀ ਜਿਹੜੇ ਆ ਅਨਵਾਂਟਡ ਜਾਂ ਜਿਹੜੇ ਐਨੀਮੀਜ਼ ਜਿਹੜੇ ਆ ਉਹ ਸਾਡੇ ਟੈਰੀਟੋਰੀਅਲ ਵਾਟਰ ਦੇ ਵਿੱਚ ਇੰਟਰੂਡ ਨਾ ਕਰਨ, ਉਹਨਾਂ ਨੂੰ ਰੋਕਣ ਲਈ ਉਹ ਯੂਜ਼ ਹੁੰਦਾ।
समंदर का जो बॉर्डर है, उस पर रक्षा करना कितना मुश्किल है?
ਹਾਂਜੀ, ਇਟਸ ਬਹੁਤ ਚੈਲੰਜਿੰਗ ਹੈ ਜੀ। ਉੱਥੇ ਤੁਹਾਨੂੰ ਇਹ ਨਹੀਂ ਪਤਾ ਹੁੰਦਾ ਕਿ ਤੁਹਾਡਾ ਦੋਸਤ ਕੌਣ ਹੈ ਤੇ ਦੁਸ਼ਮਣ ਕੌਣ ਹੈ। ਉਹ 'ਚ ਪਹਿਲਾਂ ਤਾਂ ਤੁਹਾਨੂੰ ਇਹ ਆਇਡੈਂਟੀਫਾਈ ਕਰਨਾ ਹੁੰਦਾ ਹੈ ਕਿ ਤੁਹਾਡਾ ਦੁਸ਼ਮਣ ਕੌਣ ਹੈ। ਉਹ ਦੋਸਤਾਂ ਦੇ ਵਿੱਚੋਂ ਤੁਹਾਨੂੰ ਦੁਸ਼ਮਣ ਆਪਣਾ ਆਇਡੈਂਟੀਫਾਈ ਕਰਨਾ ਹੁੰਦਾ, ਕਿਉਂਕਿ ਅੱਜ ਦੀ ਜਿਹੜੀ ਟੈਕਨੋਲੋਜੀ ਦੇ ਹਿਸਾਬ ਨਾਲ, ਅੱਜ ਦੀ ਵੈਪਨਰੀ ਦੇ ਹਿਸਾਬ ਨਾਲ, ਛੋਟੀਆਂ ਛੋਟੀਆਂ ਜਿਹੜੀਆਂ ਸਮਾਲ ਫਿਸ਼ਿੰਗ ਬੋਟਸ ਨੇ, ਉਹਦੇ ਵਿੱਚ ਵੀ ਭਾਰੀ ਮਾਤਰਾ ਦੇ ਵਿੱਚ ਵੈਪਨ ਲਿਆਂਦਾ ਜਾ ਸਕਦਾ। ਹੁਣ ਉਹ ਫਿਸ਼ਿੰਗ ਬੋਟਸ ਜਿਹੜੀਆਂ ਨੇ, ਉਹ ਜਿਹੜੀਆਂ ਸਾਡੇ ਹਾਰਬਰ ਨੇ ਜਿੱਥੋਂ ਫਿਸ਼ਿੰਗ ਬੋਟਸ ਓਰੀਜੀਨੇਟ ਹੁੰਦੀਆਂ ਨੇ, ਉਹਨਾਂ ਚੋਂ ਹਜ਼ਾਰਾਂ ਦੀ ਗਿਣਤੀ ਵਿੱਚ ਬਾਹਰ ਨਿਕਲਦੀਆਂ ਨੇ। ਹੁਣ ਉਹਨਾਂ ਦੇ ਵਿੱਚੋਂ ਕੋਈ ਇੱਕ ਬੋਟ ਕੋਈ ਜਾਂ ਦੋ, ਕੋਈ ਦੋ ਬੋਟਸ ਜਿਹੜੀਆਂ ਨੇ ਉਹ ਐਨੀਮੀਜ਼ ਦੀਆਂ ਨੇ, ਉਹਨਾਂ ਨੂੰ ਤੁਸੀਂ ਆਇਡੈਂਟੀਫਾਈ ਕਰਕੇ ਤੇ ਉਹਨਾਂ ਨੂੰ ਕੈਪਚਰ ਕਰਨਾ ਬੜਾ ਚੈਲੰਜ ਹੈ।
समंदर पे कोई तार तो लगी नहीं होती है।
ਕੋਈ ਤਾਰ ਨਹੀਂ ਲੱਗੀ ਹੁੰਦੀ। ਸਮੁੰਦਰ ਦੇ ਵਿੱਚ ਵੀ ਉਹਨਾਂ ਨੇ, ਤੁਸੀਂ ਕਿਸੇ ਵੀ ਐਨਮੀ ਨੂੰ ਨਹੀਂ ਕਹਿ ਸਕਦੇ ਕਿ ਸਾਡਾ ਨੈਸ਼ਨਲ ਫਲੈਗ ਉੱਥੇ ਅਗਰ ਉਹਨੇ ਹੋਇਸਟ ਕੀਤਾ ਹੋਇਆ, ਤੇ ਪਹਿਲੀ ਜਿਹੜੀ ਹੈ ਤੁਹਾਡੀ ਸੋਚ ਤਾਂ ਇਹੀ ਕਹੂਗੀ ਕਿ ਇਹ ਸਾਡਾ ਇੰਡੀਅਨ ਫਿਸ਼ਿੰਗ ਬੋਟ ਹੀ ਹੈ। ਪਰ ਜਦੋਂ ਤੁਹਾਨੂੰ ਉਹਦੀਆਂ ਕੁਝ ਮੂਵਮੈਂਟਸ, ਕੁਝ ਉਸ ਬੋਟ ਦੇ ਉੱਤੇ ਕੁਝ ਮਾਰਕਸ ਜਾਂ ਕੁਝ ਉਹਨਾਂ ਲੋਕਾਂ ਦੀਆਂ ਮੂਵਮੈਂਟਸ ਜਿਹੜੀਆਂ ਨੇ, ਜਦੋਂ ਤੁਸੀਂ ਨੇੜੇ ਜਾਂਦੇ ਹੋ ਉਹ ਥੋੜ੍ਹੀਆਂ ਸ਼ੱਕੀ ਲੱਗਦੀਆਂ ਨੇ, ਫਿਰ ਤੁਸੀਂ ਉਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋ ਤੇ ਜੇ ਉਹ ਜਿਹੜੀਆਂ ਹੈਗੀਆਂ ਉਹ ਇੰਟਰੂਡਰਸ ਜਾਂ ਐਨੀਮੀ ਬੋਟਸ ਪਾਈਆਂ ਜਾਂਦੀਆਂ ਨੇ, ਫਿਰ ਉਹਨਾਂ ਖਿਲਾਫ ਜਿਹੜਾ ਬਣਦਾ ਐਕਸ਼ਨ ਲੈਂਦੇ ਹੋ।
जो भारत की तरफ से फिशिंग बोट जाती हैं, उन पे भी गवर्नमेंट कोई उनका फ्यूल रखती है कि इतने फ्यूल दो ताकि वो ज्यादा आगे ना जा सके।
ਤੁਸੀਂ ਜਿਹੜੀਆਂ ਫਿਸ਼ਿੰਗ ਬੋਟਸ ਜਿਹੜੀਆਂ ਜਾਂਦੀਆਂ ਨੇ, ਉਹਨਾਂ ਨੂੰ ਉੱਥੋਂ ਪਹਿਲਾਂ ਉਹਨਾਂ ਨੂੰ ਇਹ ਵਾਰਨ ਕੀਤਾ ਹੁੰਦਾ ਹੈ ਕਿ ਆਹ ਤੁਹਾਡਾ ਏਰੀਆ ਆਫ ਫਿਸ਼ਿੰਗ ਹੈ, ਉਹ ਉਹਨਾਂ ਨੇ ਉੱਥੇ ਹੀ ਆਪਰੇਟ ਕਰਨਾ ਹੁੰਦਾ। ਤੇ ਜਿਹੜੀਆਂ ਸਪੈਸ਼ਲੀ ਜਿੱਦਾਂ ਪਾਕ ਬੇ ਦੇ ਵਿੱਚ LTT ਦੇ ਖਿਲਾਫ ਜਦੋਂ ਪੈਟਰੋਲਿੰਗ ਕਰਦੇ ਹੁੰਦੇ ਸੀ, ਉਦੋਂ ਜਿਹੜੀਆਂ ਸਾਡੀਆਂ ਬੋਟਸ ਜਿਹੜੀਆਂ ਓਰੀਜੀਨੇਟ ਹੁੰਦੀਆਂ ਸੀ ਵੱਖ-ਵੱਖ ਜਿਹੜੀਆਂ ਪੋਰਟਸ ਦੇ ਉੱਤੋਂ ਜਾਂ ਵੱਖ-ਵੱਖ ਹਾਰਬਰ ਦੇ ਉੱਤੋਂ, ਤਾਂ ਉਹਨਾਂ ਨੂੰ ਉਹਨਾਂ ਤੇ ਪਾਬੰਦੀ ਸੀ ਕਿ ਉਹ ਇੰਨਾ ਹੀ ਫਿਊਲ, 50 ਲੀਟਰ ਫਿਊਲ ਹੀ ਲੈ ਕੇ ਜਾਣਗੀਆਂ ਤਾਂ ਕਿ ਉਹ IBL cross ਨਾ ਕਰਨ, ਉਹ ਤਾਂ ਕਿ ਉਹ ਆਪਣੇ ਹੀ ਜਿਹੜੇ ਹੈਗੀ ਆ ਟੈਰੀਟੋਰੀਅਲ ਵਾਟਰ ਦੇ ਵਿੱਚ ਉਹ ਰਹਿ ਕੇ ਉੱਥੇ ਆਪਣੀ ਫਿਸ਼ਿੰਗ ਕਰਨ ਤੇ ਉੱਥੋਂ ਵਾਪਸ ਆ ਜਾਣ।
जी। LTTE आपके समय पे बहुत एक्टिव थी। प्रभाकरन जो उसका चीफ था, वो बहुत ज्यादा एक्टिव था उस समय।
ਹਾਂਜੀ ਹਾਂਜੀ ਹਾਂਜੀ।
तो उस समय कितनी कठिनाई थी उनको रोकने में आपको?
LTT ਦਾ ਜਿਹੜਾ ਬੇਸਿਕ ਕਨਸੈਪਟ ਸੀ ਨਾ ਜੀ, ਉਹ ਹਿਊਮਨ ਬੰਬਸ ਔਰ ਉਹ ਸੈਲਫ ਡਿਸਟਰਕਸ਼ਨ ਲਈ ਕਦੇ ਆਪਣੇ ਆਪ ਨੂੰ ਪਿੱਛੇ ਨਹੀਂ ਸੀ ਹਟਦੇ। ਅਸੀਂ ਪਾਕ ਵਿੱਚ ਜਦੋਂ ਪੈਟਰੋਲਿੰਗ ਕਰਦੇ ਸੀ ਉਦੋਂ LTT, because ਸਮੁੰਦਰ ਦਾ ਰਾਹ ਵੀ ਜਿਹੜਾ ਸ਼੍ਰੀਲੰਕਾ ਤੋਂ ਇੰਡੀਆ ਦੇ ਵਿੱਚ ਕੋਈ ਜ਼ਿਆਦਾ ਨਹੀਂ, ਕੁਝ ਜਗ੍ਹਾ ਤੇ ਤਾਂ ਬਹੁਤ ਹੀ ਨੇੜੇ ਹੈ। ਉਹਦੇ ਵਿੱਚ ਜਿਹੜੀਆਂ ਔਰ ਉਹ ਕਿਉਂਕਿ ਨਾ ਤਾਂ ਉਹਨਾਂ ਦੀ ਦਿੱਖ ਸਾਡੇ ਤੋਂ ਵੱਖਰੀ ਹੈ ਤੇ ਨਾ ਹੀ ਇਸ ਕਰਕੇ ਉਹਨਾਂ ਨੂੰ ਦੂਰੋਂ ਪਛਾਣਨਾ ਬੜਾ ਮੁਸ਼ਕਲ ਹੈ।
ਪਰ ਉਹਨਾਂ ਦੀਆਂ ਬੋਟਸ, ਉਹਨਾਂ ਦੀਆਂ ਮੂਵਮੈਂਟਸ, ਉਹਨਾਂ ਨੂੰ ਜ਼ਰੂਰ ਤੁਸੀਂ ਜਿਹੜੀਆਂ ਹੈਗੀਆਂ ਉਹਨਾਂ ਦੀ ਵੈਪਨਰੀ ਨੂੰ ਤੁਹਾਨੂੰ ਜਾਣਕਾਰੀ ਹੁੰਦੀ ਆ ਤੇ ਉਹਨੂੰ ਪਛਾਣ ਕਰਕੇ ਉਹਨਾਂ ਦੇ ਖਿਲਾਫ ਤੁਸੀਂ ਐਕਸ਼ਨ ਲੈ ਸਕਦੇ ਸੀ। ਬੜਾ ਚੈਲੰਜਿੰਗ ਰੋਲ ਹੁੰਦਾ ਸੀ ਉਹ। ਅਸੀਂ ਆਪ ਜਿਹੜਾ ਉਹਨੂੰ ਨਿਭਾਇਆ ਤੇ it was very challenging.
जब वो एंटर करते थे तो ज़्यादातर वो समुंदर के रास्ते ही आते थे उस समय, तो आपने कभी उन बोट को कभी सामना किया है आपने उस बोट का?
ਹਾਂਜੀ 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 ਹਾਂਜੀ, ਅਸੀਂ ਬੋਟਸ ਜਿਹੜੀਆਂ ਸਾਡੇ ਵਾਲੇ ਜਿਹੜੀਆਂ ਸੀਗੀਆਂ ਪਾਸੇ ਘੱਟ ਆਉਂਦੀਆਂ ਸੀਗੀਆਂ, ਜਦੋਂ ਸਪੈਸ਼ਲੀ ਜਦੋਂ ਨੇਵਲ ਸ਼ਿਪਸ ਦੀ ਪ੍ਰੈਜ਼ੈਂਸ, ਉਹਨਾਂ ਨੂੰ ਵੀ ਪਤਾ ਹੁੰਦਾ ਸੀ ਵੀ ਇੱਥੇ ਨੇਵਲ ਸ਼ਿਪਸ ਪ੍ਰੈਜ਼ੈਂਟ ਹੈਗੇ ਆ ਉਸ ਪਾਣੀ ਦੇ ਵਿੱਚ। ਬਟ ਕਿਉਂਕਿ ਉਹਨਾਂ ਦੀਆਂ ਬੋਟਸ ਜਿਹੜੀ ਸੀ ਬੜੀਆਂ ਹਾਈ ਸਪੀਡਸ ਬੋਟ ਹੁੰਦੀਆਂ ਸੀ। ਨਾਰਮਲ ਸਾਡੇ ਜਿਹੜੇ ਇੰਜਨਸ ਹੈਗੇ ਉਹ I remember 2000 ਦੇ ਕਰੀਬ ਅਸੀਂ ਇੱਕ ਬੋਟ ਕੈਪਚਰ ਕੀਤੀ ਸੀ, ਉਹਦੇ 'ਚ ਉਹਨਾਂ ਦੇ ਜਿਹੜੇ ਸੀ ਜਿਹੜੇ ਲੜਾਕੂ ਸੀ ਉਹ ਮਾਰੇ ਵੀ ਗਏ ਸੀ ਤੇ ਫਾਇਰਿੰਗ ਵੀ ਹੋਈ ਸੀ।
क्या हुआ था उस समय जब वो बोट आपके सामने आई थी और आपने पेट्रोलिंग के दौरान?
ਉਹ ਐਕਚੁਅਲੀ ਉਹ ਬੋਟ ਜਿਹੜੀ ਹੁੰਦੀ ਹੈ ਬੜੀ ਹਾਈ ਸਪੀਡ ਬੋਟ ਹੁੰਦੀ ਹੈ। ਪਹਿਲਾਂ ਜਿਹੜੀ ਉਹ ਰਡਾਰ ਤੇ ਅਸੀਂ ਆਇਡੈਂਟੀਫਾਈ ਕੀਤੀ, ਕਿਉਂਕਿ ਉਹ ਸਾਡੇ ਨਾਰਮਲ ਫਿਸ਼ਿੰਗ ਬੋਟਸ ਹੈ ਜਾਂ ਨਾਰਮਲ ਪੈਟਰੋਲਿੰਗ ਬੋਟਸ ਨੇ, ਉਹ ਉਨੀਆਂ ਹਾਈ ਸਪੀਡ ਬੋਟ ਨਹੀਂ ਹੁੰਦੀਆਂ। ਉਹਦੇ 'ਚ 200 HP ਦੇ ਤਿੰਨ ਇੰਜਨ ਲੱਗੇ ਹੋਏ ਸੀਗੇ।
जी जी
ਉਹ ਜਦੋਂ ਫਾਇਰਿੰਗ ਦੇ ਵਿੱਚ ਉਹਨਾਂ ਦਾ ਇੱਕ ਇੰਜਨ ਜਿਹੜਾ ਡਿਸਟਰੋਏ ਹੋ ਗਿਆ, ਫਿਰ ਉਹ ਲੋਸਟ ਇਟਸ ਕੰਟਰੋਲ, ਫਿਰ ਉਹ ਉਹਦੇ ਚੋਂ ਬੰਦੇ ਮਾਰੇ ਗਏ, ਫਿਰ ਉਹ ਬੋਟ ਗਾਟ ਅ ਡ੍ਰਿਫਟ ਸਾਡੇ, ਫਿਰ ਉਹਨੂੰ ਬਾਅਦ ਚ ਅਸੀਂ ਕੈਪਚਰ ਵੀ ਕੀਤਾ। ਤੇ ਉਹ ਜਿਹੜੀਆਂ ਕਿਉਂਕਿ ਹਾਈ ਸਪੀਡ ਬੋਟ ਸੀਗੀਆਂ, ਉਹ ਸਾਡੀਆਂ ਰਡਾਰ ਤੇ ਪਹਿਲਾਂ ਕੈਪਚਰ ਹੋ ਜਾਂਦੀਆਂ, ਉਹ ਆਬਜੈਕਟ ਆਇਡੈਂਟੀਫਾਈ ਹੋ ਜਾਂਦਾ ਕਿ ਬੜਾ ਹਾਈ ਸਪੀਡ ਆਬਜੈਕਟ ਹੈ ਜਿਹੜਾ ਕਿ ਨਾਰਮਲ ਪੈਟਰੋਲਿੰਗ ਬੋਟ ਨਹੀਂ ਹੋ ਸਕਦਾ।
जी।
ਉਹਨੂੰ ਫਿਰ ਅਸੀਂ ਆਇਡੈਂਟੀਫਾਈ ਕਰਕੇ ਫਿਰ ਉਹਨੂੰ ਜਿਹੜਾ ਉਹਦੇ ਨਾਲ ਇੰਗੇਜ ਕੀਤਾ ਉਹਨਾਂ ਨੂੰ ਤੇ ਵੀ ਕੈਪਚਰ ਦੈਮ।
जब वो आपने टेररिस्ट मारे तो उस बोट में से आपको क्या क्या मिला?
ਉਹਨਾਂ ਦੀਆਂ ਬੜੀਆਂ ਵੈਲ ਇਕਵਿਪਡ ਬੋਟਸ ਹੁੰਦੀਆਂ ਸੀ। ਉਹਦੇ ਚ ਜਿਹੜੀਆਂ LMG, HMG ਅਸੀਂ ਪਹਿਲੀ ਵਾਰ ਵੇਖੀ ਸੀ ਕਿਸੇ ਉਹਦੇ ਚ, ਉਹਦੇ ਸ਼ੈਲਸ ਅਸੀਂ ਪਹਿਲੀ ਵਾਰ ਵੇਖੇ ਸੀ, ਉਹਦੇ ਚ GPS ਸੀ, ਉਹਦੇ ਚ ਬਾਕੀ ਉਹਨਾਂ ਦਾ ਰਾਸ਼ਨ ਸੀ ਜਿਹੜਾ ਉਹ, ਔਰ ਬੜੀਆਂ ਹਾਈ ਸਪੀਡ ਬੋਟ ਸੀਗੀਆਂ ਜਿਹੜੀਆਂ।
जी जी। पूरी तैयारी से आए थे वो अंदर।
ਹਾਂ, ਉਹ ਪੂਰੀ ਤਿਆਰੀ ਕਰਾਈ ਸੀ।
तो ये जैसे आपने बताया कि ह्यूमन बम होते थे ये, तो ये अगर आप इनके करीब जाते थे तो ये खुद को मार कर आपको, मतलब आप पे भी अटैक करते थे इस?
ਹਾਂਜੀ, ਉਹਨਾਂ ਦਾ ਬੇਸਿਕਲੀ ਆਪਰੇਸ਼ਨ ਇਹ ਹੁੰਦਾ ਸੀ ਕਿ ਕਿਸੇ ਸ਼ਿਪ ਨੂੰ ਇੰਨਾ ਇਨਕੈਪੈਸਿਟੇਟ ਕਰ ਦੋ, ਉਹ ਆ ਕੇ ਸ਼ਿਪ ਦੀ ਜਿਹੜੀ ਸਟਰਨ ਹੁੰਦੀ ਹੈ, ਪਿੱਛੇ ਵਾਲਾ ਪਾਸਾ ਹੁੰਦਾ ਜਿੱਥੋਂ ਰਡਰ ਹੁੰਦੀ ਹੈ, ਜਿੱਥੋਂ ਪ੍ਰੋਪੈਲਰ ਹੁੰਦੇ ਆ, ਉਹ ਆਪਣੀ ਬੋਟ ਉੱਥੇ ਲਿਆ ਕੇ ਉਹਨੂੰ ਉਹਦੇ ਨਾਲ ਕੋਲਾਈਡ ਕਰਕੇ ਔਰ ਉਹਨੂੰ ਉਡਾ ਦਿੰਦੇ ਸੀ। ਹੁਣ ਜਦੋਂ ਕਿਸੇ ਸ਼ਿਪ ਦਾ ਰਡਰ ਹੀ ਜਿਹੜਾ ਉਹ ਉਹਦੇ ਚ ਕਰੈਕ ਆ ਜਾਏ ਜਾਂ ਟੁੱਟ ਜਾਏ ਜਾਂ ਪ੍ਰੋਪੈਲਰ ਇਨਕੈਪੈਸਿਟੇਟ ਕਰ ਦਿੱਤਾ ਜਾਵੇ, ਫਿਰ ਉਹ ਸ਼ਿਪ ਜਿਹੜਾ it's a sitting duck. ਫਿਰ ਉਹਦੇ ਤੇ ਕਿਸੇ ਦੂਜੇ ਨੂੰ ਜਾਂ ਬਾਈ ਏਅਰ ਜਾਂ ਉਹ ਦੂਜੀਆਂ ਬੋਟਸ ਲਿਆ ਕੇ ਉਹਨਾਂ ਨੂੰ ਹਮਲਾ ਕਰਨਾ ਬੜਾ ਸੌਖਾ ਹੋ ਜਾਂਦਾ।
ये गोरिल्ला वार की तरह चलते थे।
ਇਹ ਗੋਰੀਲਾ ਜੋ ਉਹਨਾਂ ਨੇ ਲੈਂਡ ਤੇ ਕਰਦੇ ਸੀ ਉਹ ਗੋਰੀਲਾ ਵਾਰਫੇਅਰ ਕਰਦੇ ਸੀ, ਜੋ ਸੀ ਤੇ ਵੀ ਕਰਦੇ ਸੀ ਉਹ ਵੀ ਇੱਕ ਤਰ੍ਹਾਂ ਦੀ ਗੋਰੀਲਾ ਵਾਰਫੇਅਰ ਹੀ ਸੀ ਉਹਨਾਂ ਦੀ, ਸਡਨ ਅਟੈਕ ਹੀ ਹੁੰਦੇ ਸੀ ਉਹਨਾਂ ਦੇ।
आपने बताया कि 90s में यूथ बड़ा सेना में जाने के लिए हमेशा तैयार रहता था, तो आज के यूथ को आप किस तरह से देखते हैं?
ਹਾਂਜੀ ਹਾਂਜੀ, ਅੱਜ ਦੇ ਯੂਥ, ਸਾਡੇ ਟਾਈਮ ਅਪਰਚੂਨਿਟੀਜ਼ ਘੱਟ ਸੀਗੀਆਂ, ਫੌਜ ਦਾ ਬੜਾ ਕਰੇਜ਼ ਸੀ।
ਅੱਜ ਦੇ ਯੂਥ ਵਿੱਚ ਵੀ ਹੈਗਾ ਕਰੇਜ਼, ਬਟ ਕਿਉਂਕਿ ਓਪਰਚੁਨਿਟੀਜ਼ ਬਾਹਰ ਵੀ ਬਹੁਤ ਜ਼ਿਆਦੀਆਂ ਨੇ ਜਿਹੜੀਆਂ ਜ਼ਿਆਦਾ ਲੁਕਰੇਟਿਵ ਨੇ। ਦੇਸ਼ ਭਾਵਨਾ ਤਾਂ ਨਹੀਂ ਮੈਂ ਕਹਿ ਸਕਦਾ ਕਿ ਉਹ 'ਚ ਜਜ਼ਬੇ 'ਚ ਕਿਤੇ ਘਾਟ ਆਈ ਹੋਊਗੀ, ਜਜ਼ਬਾ ਤਾਂ ਅੱਜ ਵੀ ਯੂਥ 'ਚ ਓਨਾ ਹੀ ਹੈ ਤੇ ਸਗੋਂ ਕਿਉਂਕਿ ਐਕਸਪੋਜ਼ਰ ਵੱਧ ਹੈ ਤੇ ਉਸ ਕਰਕੇ ਜਜ਼ਬਾ ਵੱਧ ਹੋਣਾ ਚਾਹੀਦਾ, ਪਰ ਕਿਉਂਕਿ ਉਹਨਾਂ ਕੋਲ ਓਪਰਚੁਨਿਟੀਜ਼ ਬਹੁਤ ਜ਼ਿਆਦਾ ਨੇ, ਇਸ ਕਰਕੇ ਉਹ ਜਿਹੜੀਆਂ ਲੁਕਰੇਟਿਵ ਓਪਰਚੁਨਿਟੀਜ਼ ਵੱਲ ਜ਼ਿਆਦਾ ਚਲੇ ਜਾਂਦੇ ਆ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅੱਜ ਵੀ ਜੇ ਜਿਹੜੀਆਂ ਸਾਡੀਆਂ ਫੌਜ ਦੀ ਨੌਕਰੀ ਹੈ, ਉਹ ਤਾਂ ਇੱਕ ਯੂਥ ਨੂੰ ਅਟਰੈਕਟ ਕਰਨ ਲਈ ਸਮਰੱਥ ਹੈ, ਬੀ it financially ਇੰਨਾ ਸਾਊਂਡ ਬਣਾ ਦਿੰਦੀ ਹੈ ਜਾਂ ਇੰਨੇ ਮੌਕੇ ਮਿਲਦੇ ਆ ਫੌਜ ਦੇ ਵਿੱਚ ਜਾ ਕੇ। ਮੈਂ ਆਪਣੀ ਪਰਸਨਲ ਉਦਾਹਰਨ ਦੇਣਾ ਕਿ ਮੈਂ ਫੌਜ ਪਲੱਸ 2 ਕਰਕੇ ਗਏ ਸੀ, ਪਲੱਸ 2 ਤੋਂ ਬਾਅਦ ਫੌਜ ਦੇ ਵਿੱਚ ਹੀ BSc ਕੀਤੀ, ਫੌਜ ਦੇ ਵਿੱਚ ਹੀ ਮੈਂ MSc ਕੀਤੀ, ਫੌਜ ਦੇ ਮੈਨੂੰ ਇੰਟਰਪ੍ਰੇਟਰ ਬਣਾਇਆ ਭਾਸ਼ਾ ਇੰਡੋਨੇਸ਼ੀਆ ਦਾ, ਫ੍ਰੈਂਚ ਕਰਵਾਈ। ਉਸ ਤੋਂ ਬਾਅਦ ਮੈਂ PGDB HRM ਸਿੰਬਾਇਓਸਿਸ ਤੋਂ ਕੀਤੀ ਹੈ, ITM Mussoorie ਤੋਂ ਮੈਂ ਪਾਸ ਆਊਟ ਕੋਰਸ ਕੀਤੇ ਆ। ਸੋ ਇਹ ਇੰਨੀਆਂ ਓਪਰਚੁਨਿਟੀ ਜਿਹੜੀਆਂ ਫੌਜ ਹੀ ਦੇ ਸਕਦੀ ਹੈ, ਬਾਹਰ ਕਿਤੇ ਕਿਸੇ ਆਪਣੀ ਫੌਜ ਪੂਰਾ ਮਾਣ ਹੈ ਔਰ ਫੌਜ ਦੇ ਤੇ ਤਿੰਨਾਂ ਫੌਜ ਜਿਹੜੀਆਂ ਹੈਗੀਆਂ ਸੈਨਾਵਾਂ ਤੇ ਮਾਣ ਹੈ।
मान है अपनी फौज पे।
ਨੇਵੀ ਤੇ ਖਾਸ ਕਰਕੇ ਕਿਉਂਕਿ ਮੈਂ ਉਹਦਾ ਇੱਕ ਹਿੱਸਾ ਰਿਹਾ, ਤੇ ਨੇਵੀ ਤੇ ਇਸ ਕਰਕੇ ਵੀ ਕਿਉਂਕਿ ਇੱਕ ਐਸੀ ਫੌਜ ਹੈ ਜਿਹਦੇ 'ਚ ਤੁਹਾਨੂੰ ਤਿੰਨਾਂ ਸੈਨਾਵਾਂ ਦਾ ਜਿਹੜਾ ਹੈਗਾ ਉਹਦੇ 'ਚ ਕੰਮ ਕਰਨ ਦਾ ਤਜਰਬਾ ਜਿਹੜਾ ਆ, ਐਕਸਪੀਰੀਅੰਸ ਮਿਲਦਾ।
ये थे बलजिंदर सिंह जी, जिन्हें मान है अपनी फौज पे, और उन्होंने बताया कि जो नौसेना है वो किस तरह मुश्किलों का सामना कर देश की सेवा कर रहे हैं। इसी तरह देखते रहिए हमारा खास प्रोग्राम। जय हिंद।